ਤੁਹਾਡੇ ਚੋਂ ਕੋਈ ਤਖਤ ਹਜੂਰ ਸਾਹਿਬ ਨੰਦੇੜ ਗਿਆ ਹੋਵੇ ਤਾਂ ਉੱਥੇ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਮਾਲ ਟੇਕੜੀ ਸਾਹਿਬ। ਇਤਿਹਾਸ ਅਨੁਸਾਰ ਇਸ ਅਸਥਾਨ ਤੇ ਧੰਨ guru govind singh ਮਹਾਰਾਜ ਜੀ ਨੇ ਖਾਲਸਾ ਪੰਥ ਨੂੰ, ਖਾਲਸਾ ਫੌਜਾਂ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਤੋਂ ਪਏ ਇੱਕ ਖਜ਼ਾਨੇ ਚੋਂ, ਗੁਪਤ ਖਜ਼ਾਨੇ ਚੋਂ ਜਿਹੜਾ ਕਿ ਦੱਬਿਆ ਹੋਇਆ ਸੀ, ਉਸ ਖਜ਼ਾਨੇ ਚੋਂ ਕੱਢ ਕੇ ਤਨਖਾਹਾਂ ਵੰਡੀਆਂ ਸਨ, ਮੋਹਰਾਂ ਵੰਡੀਆਂ ਸਨ। ਨਾਲ ਹੀ ਗੁਰੂ ਸਾਹਿਬ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਫਰਮਾਇਆ ਸੀ ਕਿ ਜਦੋਂ ਭਵਿੱਖ ਵਿੱਚ ਖਾਲਸੇ ਦੀ ਗਿਣਤੀ ਛਿਆਨਵੇਂ ਕਰੋੜ ਹੋ ਜਾਵੇਗੀ, ਖਾਲਸਾ ਛਿਆਨਵੇਂ ਕਰੋੜ ਹੋਵੇਗਾ, ਉਦੋਂ ਇਸ ਖਜ਼ਾਨੇ ਚੋਂ ਛਿਆਨਵੇਂ ਕਰੋੜ ਖਾਲਸਾ ਫੌਜ ਲਈ ਢਾਈ ਦਿਨ ਅਟੁੱਟ ਲੰਗਰ ਵਰਤੇਗਾ।
ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ? ਉਮੀਦ ਕਰਨਾ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਬੜੀ ਇੰਟਰਸਟਿੰਗ ਵੀਡੀਓ ਲੈ ਕੇ ਆਏ ਹਾਂ। ਤੁਸੀਂ ਸਾਰਿਆਂ ਨੇ ਸੁਣਿਆ ਹੋਣਾ ਹੈ ਛਿਆਨਵੇਂ ਕਰੋੜੀ ਖਾਲਸਾ। ਛਿਆਨਵੇਂ ਕਰੋੜੀ ਖਾਲਸਾ ਤੋਂ ਮੁਖ਼ਤਲਿਫ ਮਤਲਬ ਕੱਢੇ ਜਾਂਦੇ ਨੇ। ਅੱਜ ਦੀ ਵੀਡੀਓ 'ਚ ਅਸੀਂ ਜਾਣਾਂਗੇ ਛਿਆਨਵੇਂ ਕਰੋੜੀ ਖਾਲਸਾ ਕੀ ਹੈ, ਇਹਦਾ ਕੀ ਮਤਲਬ ਹੈ, ਸਿੱਖ ਧਰਮ 'ਚ ਛਿਆਨਵੇਂ ਕਰੋੜੀ ਖਾਸ ਖਾਲਸਾ ਦੀ ਕੀ ਅਹਿਮੀਅਤ ਹੈ ਤੇ ਛਿਆਨਵੇਂ ਕਰੋੜੀ ਖਾਲਸਾ ਕਦੋਂ ਜਿਹੜਾ ਹੈ ਦੁਨੀਆ ਤੇ ਪ੍ਰਗਟ ਹੋਏਗਾ। ਸਾਰਾ ਕੁਝ ਜਾਣਾਂਗੇ ਅੱਜ ਦੀ ਵੀਡੀਓ 'ਚ।
ਤੁਹਾਡੇ ਚੋਂ ਕੋਈ ਤਖਤ ਹਜੂਰ ਸਾਹਿਬ ਨੰਦੇੜ ਗਿਆ ਹੋਵੇ ਤਾਂ ਉੱਥੇ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਮਾਲ ਟੇਕੜੀ ਸਾਹਿਬ। ਇਤਿਹਾਸ ਅਨੁਸਾਰ ਇਸ ਅਸਥਾਨ ਤੇ ਧੰਨ guru govind singh ਮਹਾਰਾਜ ਜੀ ਨੇ ਖਾਲਸਾ ਪੰਥ ਨੂੰ, ਖਾਲਸਾ ਫੌਜਾਂ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਤੋਂ ਪਏ ਇੱਕ ਖਜ਼ਾਨੇ ਚੋਂ, ਗੁਪਤ ਖਜ਼ਾਨੇ ਚੋਂ ਜਿਹੜਾ ਕਿ ਦੱਬਿਆ ਹੋਇਆ ਸੀ, ਉਸ ਖਜ਼ਾਨੇ ਚੋਂ ਕੱਢ ਕੇ ਤਨਖਾਹਾਂ ਵੰਡੀਆਂ ਸਨ, ਮੋਹਰਾਂ ਵੰਡੀਆਂ ਸਨ। ਨਾਲ ਹੀ ਗੁਰੂ ਸਾਹਿਬ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਫਰਮਾਇਆ ਸੀ ਕਿ ਜਦੋਂ ਭਵਿੱਖ ਵਿੱਚ ਖਾਲਸੇ ਦੀ ਗਿਣਤੀ ਛਿਆਨਵੇਂ ਕਰੋੜ ਹੋ ਜਾਵੇਗੀ, ਖਾਲਸਾ ਛਿਆਨਵੇਂ ਕਰੋੜ ਹੋਵੇਗਾ, ਉਦੋਂ ਇਸ ਖਜ਼ਾਨੇ ਚੋਂ ਛਿਆਨਵੇਂ ਕਰੋੜ ਖਾਲਸਾ ਫੌਜ ਲਈ ਢਾਈ ਦਿਨ ਅਟੁੱਟ ਲੰਗਰ ਵਰਤੇਗਾ। ਆਮ ਹੀ ਕਈਆਂ ਦੇ ਮਨ ਵਿੱਚ ਇੱਕ ਸਵਾਲ ਹੁੰਦਾ ਹੈ ਕਿ ਇਹ ਛਿਆਨਵੇਂ ਕਰੋੜ ਦਾ ਕਨਸੈਪਟ ਹੈ ਕੀ? ਨਿਹੰਗ ਸਿੰਘ ਫੌਜਾਂ ਵੀ ਆਪਣੇ ਦਲਾਂ ਦੇ ਨਾਮ ਦੇ ਨਾਲ ਛਿਆਨਵੇਂ ਕਰੋੜੀ ਲਾਉਂਦੀਆਂ ਨੇ, ਜਿਵੇਂ ਅਕਾਲੀ ਬੁੱਢਾ ਦਲ ਛਿਆਨਵੇਂ ਕਰੋੜੀ। ਪਿੱਛੇ ਜਿਹੇ ਗਾਇਕ ਵੀਰ ਸੰਧੂ ਤੇ ਹਾਰ ਵੀ ਉਹਨਾਂ ਦਾ ਇੱਕ ਗੀਤ ਆਇਆ ਸੀ ਬੀਰ ਰਸ, ਉਸ ਵਿੱਚ ਉਹਨਾਂ ਨੇ ਇੱਕ ਜ਼ਿਕਰ ਕੀਤਾ ਸੀ ਕਿ ਆਉਂਦੀ ਵੈਰੀਆਂ ਦੀ ਗਿੱਚੀ ਨੂੰ ਮਰੋੜ ਆਊਗੀ, ਫੌਜ ਚੜ੍ਹ ਜਦੋਂ ਛਿਆਨਵੇਂ ਕਰੋੜ ਆਊਗੀ। ਢਾਡੀ ਮੋਰਾਂ ਵਾਲੀ ਨੇ ਵੀ ਇੱਕ ਨਗਮਾ ਗਾਇਆ ਸੀ ਛਿਆਨਵੇਂ ਕਰੋੜ ਖਾਲਸੇ ਬਾਰੇ। ਸੋ ਅੱਜ ਆਪਾਂ ਇਸ ਛਿਆਨਵੇਂ ਕਰੋੜ ਖਾਲਸੇ ਬਾਰੇ ਜਾਣਕਾਰੀ ਸਾਂਝੀ ਕਰਾਂਗੇ ਕਿ ਛਿਆਨਵੇਂ ਕਰੋੜ ਖਾਲਸਾ ਕਦੋਂ ਆਵੇਗਾ, ਛਿਆਨਵੇਂ ਕਰੋੜ ਸਿੱਖ ਕਦੋਂ ਸਜਣਗੇ। ਪਹਿਲਾਂ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਇੱਕ ਪੰਕਤੀ ਦਾ ਜ਼ਿਕਰ ਕਰਾਂਗੇ ਜੋ ਹੈ ਕਿ ਅਠਾਰਾਂ ਭਾਰ ਬਨਸਪਤੀ ਮਾਲਣੀ, ਛਿਆਨਵੇਂ ਕਰੋੜੀ ਮੇਘਮਾਲਾ ਪਾਣੀ ਹਾਰੀਆ। ਭਾਵ ਜਿਵੇਂ ਛਿਆਨਵੇਂ ਕਰੋੜ ਬੱਦਲ ਗੱਜਦੇ ਨੇ ਤਾਂ ਧਰਤੀ ਤੇ ਪਰਲੋ ਆ ਜਾਂਦੀ ਹੈ, ਇੰਨਾ ਮੀਂਹ ਪੈਂਦਾ ਹੈ ਕਿ ਸਾਰੇ ਪਾਸੇ ਪਾਣੀ ਪਾਣੀ ਹੋ ਜਾਂਦਾ ਹੈ। ਤਾਂ ਛਿਆਨਵੇਂ ਕਰੋੜੀ ਤੋਂ ਇੱਕ ਭਾਵ ਇਹ ਲਿਆ ਜਾਂਦਾ ਹੈ ਕਿ ਜਦੋਂ ਗੁਰੂ ਦਾ ਖਾਲਸਾ ਛਿਆਨਵੇਂ ਕਰੋੜ ਬੱਦਲਾਂ ਵਾਂਗ, ਮੇਘ ਵਾਂਗ ਗੱਜਦਾ ਹੈ ਤਾਂ ਇੰਜ ਹੁੰਦਾ ਹੈ ਜਿਵੇਂ ਜੰਗ ਦੇ ਮੈਦਾਨ ਦੇ ਵਿੱਚ ਪਰਲੋ ਆ ਜਾਂਦੀ ਹੈ। ਮਤਲਬ ਕਿ ਗੁਰੂ ਪੰਥ ਖਾਲਸੇ ਵਾਸਤੇ ਇੱਕ ਅਲੰਕਾਰ ਵਜੋਂ ਛਿਆਨਵੇਂ ਕਰੋੜੀ ਸ਼ਬਦ ਵਰਤਿਆ ਜਾਂਦਾ ਹੈ, ਛਿਆਨਵੇਂ ਕਰੋੜ ਬੱਦਲਾਂ ਦੇ ਗੱਜਣ ਵਾਂਗ। ਦੂਜਾ ਭਾਵ ਇਹ ਹੈ ਕਿ ਜਿਵੇਂ ਵੀਡੀਓ ਦੇ ਸ਼ੁਰੂ ਵਿੱਚ ਗੁਰਦੁਆਰਾ ਮਾਲ ਟੇਕੜੀ ਸਾਹਿਬ ਦਾ ਆਪਾਂ ਜ਼ਿਕਰ ਕੀਤਾ ਸੀ, ਤਾਂ ਇਸ ਅਸਥਾਨ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਮੇਂ ਦਾ ਇੱਕ ਗੁਪਤ ਖਜ਼ਾਨੇ ਦੀ ਥਾਂ ਹੈ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਕਰਤਾਰਪੁਰ ਤੋਂ ਇੱਕ ਫਕੀਰ ਲੱਕੜ ਸ਼ਾਹ ਨੂੰ ਇਸ ਖਜ਼ਾਨੇ ਦੀ ਰਾਖੀ ਲਈ ਭੇਜਿਆ ਸੀ। ਇਹ ਫਕੀਰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਤੋਂ ਲੈ ਕੇ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਮੇਂ ਤੱਕ ਇਸ ਥਾਂ ਤੇ ਇਸ ਖਜ਼ਾਨੇ ਦੀ ਰਾਖੀ ਕਰਦਾ ਰਿਹਾ, ਜਿਸ ਦੇ ਲਈ ਇਸ ਫਕੀਰ ਨੂੰ ਦੋ ਮੋਹਰਾਂ ਰੋਜ਼ ਮਿਲਦੀਆਂ ਸੀ। ਜਦੋਂ ਦਸਮ ਪਿਤਾ ਨੰਦੇੜ ਆਏ ਤਾਂ ਖਾਲਸਾਈ ਫੌਜਾਂ ਨੇ ਤਨਖਾਹਾਂ ਮੰਗੀਆਂ ਤੇ ਨਾਲ ਹੀ ਆਪਣੇ ਘਰ ਜਾਣ ਦੀ ਗੁਰੂ ਸਾਹਿਬ ਤੋਂ ਆਗਿਆ ਮੰਗੀ। ਗੁਰੂ ਸਾਹਿਬ ਨੇ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਨੂੰ ਕਿਹਾ ਕਿ ਮਾਲ ਟੇਕੜੀ ਥਾਂ ਤੇ ਗੁਰੂ ਨਾਨਕ ਸਾਹਿਬ ਦੇ ਸਮੇਂ ਦਾ ਖਜ਼ਾਨਾ ਹੈ, ਉਹ ਲੈ ਕੇ ਆਓ। ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਫੌਜ ਨਾਲ ਜਾ ਕੇ ਉਹ ਖਜ਼ਾਨਾ ਬੈਲ ਗੱਡਿਆਂ ਤੇ ਭਰ ਕੇ ਗੁਰੂ ਸਾਹਿਬ ਦੇ ਕੋਲ ਲੈ ਆਏ। ਇੱਥੇ ਗੁਰੂ ਸਾਹਿਬ ਨੇ ਢਾਲਾਂ ਭਰ ਭਰ ਕੇ ਫੌਜਾਂ ਨੂੰ ਮੋਹਰਾਂ ਵੰਡੀਆਂ ਤੇ ਬਾਕੀ ਬਚ ਗਿਆ ਖਜ਼ਾਨਾ ਮਾਲ ਟੇਕੜੀ ਸਾਹਿਬ ਰਖਵਾ ਦਿੱਤਾ। ਸਿੰਘਾਂ ਦੇ ਪੁੱਛਣ ਤੇ ਗੁਰੂ ਸਾਹਿਬ ਨੇ ਕਿਹਾ ਕਿ ਜਦੋਂ ਛਿਆਨਵੇਂ ਕਰੋੜ ਖਾਲਸਾ ਸਜੇਗਾ ਤਾਂ ਇਹ ਖਜ਼ਾਨੇ ਨਾਲ ਢਾਈ ਦਿਨ ਅਤੁੱਟ ਲੰਗਰ ਵਰਤੇਗਾ। ਇੱਕ ਹੋਰ ਅਰਥ ਲਿਆ ਜਾਂਦਾ ਹੈ ਛਿਆਨਵੇਂ ਕਰੋੜ ਖਾਲਸੇ ਦਾ ਕਿ ਜੋ ਨਿਹੰਗ ਸਿੰਘ ਫੌਜਾਂ ਦਾ ਮੁਖੀ ਸਿੰਘ ਹੁੰਦਾ ਹੈ, ਜਥੇਦਾਰ ਹੁੰਦਾ ਹੈ, ਉਸ ਦੇ ਵਾਸਤੇ ਵੀ ਛਿਆਨਵੇਂ ਕਰੋੜੀ ਸ਼ਬਦ ਵਰਤ ਲਿਆ ਜਾਂਦਾ ਹੈ, ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇੱਕ ਰੁਤਬੇ ਵਜੋਂ ਉਸ ਜਥੇਦਾਰ ਦੇ। ਇਸੇ ਤਰ੍ਹਾਂ ਕੁਝ ਮੰਨਦੇ ਨੇ ਕਿ ਆਪਣੇ ਮਨੁੱਖੀ ਸਰੀਰ ਤੇ ਸਿਰ ਤੋਂ ਪੈਰਾਂ ਤੱਕ ਛਿਆਨਵੇਂ ਕਰੋੜ ਰੋਮ ਹੁੰਦੇ ਨੇ, ਵਾਲ ਹੁੰਦੇ ਨੇ, ਤੇ ਜੋ ਰੋਮ ਰੋਮ ਵਾਹਿਗੁਰੂ ਮੰਤਰ ਨੂੰ ਧਿਆਉਂਦਾ ਹੈ ਉਸ ਨੂੰ ਵੀ ਛਿਆਨਵੇਂ ਕਰੋੜੀ ਕਿਹਾ ਜਾਂਦਾ ਹੈ। ਵੈਸੇ ਇਹ ਅਧਿਆਤਮਿਕਤਾ ਤੇ ਪੱਧਰ ਦੀ ਗੱਲ ਹੈ, ਅਵਸਥਾ ਦੀ ਗੱਲ ਹੈ। ਮੇਰੇ ਤੁਹਾਡੇ ਵਰਗੇ ਕਲਯੁਗੀ ਜੀਵ ਇਸ ਗੱਲ ਦੀ ਜ਼ਿਆਦਾ ਡੂੰਘਾਈ ਨੂੰ ਨਹੀਂ ਸਮਝ ਸਕਦੇ। ਇਸੇ ਤਰ੍ਹਾਂ ਇੱਕ ਵਾਰ ਭਾਈ ਦਇਆ ਸਿੰਘ ਜੀ ਨੇ ਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਗੱਲਬਾਤ ਕਰਦਿਆਂ, ਵਾਰਤਾਲਾਪ ਕਰਦਿਆਂ ਪੁੱਛਿਆ ਕਿ ਪਾਤਸ਼ਾਹ ਜੀ, ਆਪ ਜੀ ਛਿਆਨਵੇਂ ਕਰੋੜੀ ਖਾਲਸੇ ਦੀ ਗੱਲ ਕਰਦੇ ਹੋ, ਸਿੰਘ ਤਾਂ ਕੋਈ ਇੱਕ ਵੀ ਨਹੀਂ ਸਜ ਰਿਹਾ, ਮੁਗਲ ਹਕੂਮਤ ਕਤਲ ਕਰ ਦਿੰਦੀ ਹੈ, ਛਿਆਨਵੇਂ ਕਰੋੜ ਕਿੱਥੋਂ ਆਉਣਗੇ? ਤਾਂ ਕਲਗੀਧਰ ਪਾਤਸ਼ਾਹ ਜੀ ਨੇ ਫਰਮਾਨ ਕੀਤਾ ਕਿ ਪਿਆਰੇ ਭਾਈ ਦਇਆ ਸਿੰਘ ਜੀ, ਸਮਾਂ ਆਵੇਗਾ ਜਦੋਂ ਛਿਆਨਵੇਂ ਕਰੋੜ ਖਾਲਸਾ ਪ੍ਰਗਟ ਹੋਵੇਗਾ।
ਅਸੀਂ ਹਵਾ ਹੀ ਐਸੀ ਚਲਾ ਦਿਆਂਗੇ ਕਿ ਜਿਸ ਜਿਸ ਨੂੰ ਹਵਾ ਲੱਗਦੀ ਜਾਵੇਗੀ, ਉਹ ਗੁਰੂ ਦਾ ਖਾਲਸਾ ਸਜਦਾ ਜਾਵੇਗਾ। ਸੋ ਛਿਆਨਵੇਂ ਕਰੋੜ ਤੋਂ ਇੱਕ ਭਾਵ ਇਹ ਵੀ ਲਿਆ ਜਾਂਦਾ ਹੈ। ਬਹੁਤੇ ਸਿੰਘ ਜੋ ਗੁਰੂ ਦੀ ਤਾਕਤ ਤੇ ਭਰੋਸਾ ਰੱਖਦੇ ਨੇ, ਤਰਕ ਨਹੀਂ ਕਰਦੇ, ਗੁਰੂ ਤੇ ਕਿੰਤੂ ਨਹੀਂ ਕਰਦੇ, ਜਾਂ ਸਿੱਧੇ ਸ਼ਬਦਾਂ ਵਿੱਚ ਜਿਵੇਂ ਅੱਜ ਕੱਲ੍ਹ ਕੁਝ ਅਪਗ੍ਰੇਡ ਹੋ ਗਏ ਆ, ਉਹੋ ਜਿਹੀ ਪੁੱਠੀ ਮੱਤ ਦੇ ਨਹੀਂ ਨੇ, ਨਿਤਨੇਮੀ ਨੇ, ਬੰਦਗੀ ਵਾਲੇ ਨੇ। ਉਹ ਸਿੱਖ ਇਹ ਮੰਨਦੇ ਨੇ ਕਿ ਗੁਰੂ ਸਾਹਿਬ ਨੇ ਛਿਆਨਵੇਂ ਕਰੋੜ ਖਾਲਸਾ ਸਜਾਇਆ ਹੋਇਆ। ਜਿਵੇਂ ਹੁਣ ਆਮ ਹੀ ਗਿਣਤੀ ਦੇ ਹਿਸਾਬ ਨਾਲ ਸਿੱਖਾਂ ਦੀ ਗਿਣਤੀ ਦੋ ਕਰੋੜ ਕਹਿ ਦਿੰਦੇ ਨੇ, ਜਾਂ ਕਈ ਮੇਰੇ ਵਰਗੇ ਨੇ ਕੱਚ ਘਰੜ ਜਿਹੇ ਜਾਂ ਡੋਲ ਜਾਣ ਵਾਲੇ, ਉਹ ਕਹਿ ਦਿੰਦੇ ਨੇ ਕਿ ਖਾਲਸਾ ਤਾਂ ਹੁਣ ਰਿਹਾ ਹੀ ਨਹੀਂ, ਖਾਲਸਾ ਤਾਂ ਖਤਮ ਹੋ ਗਿਆ, ਇੱਥੇ ਤਾਂ ਸਿੱਖੀ ਲੱਭਣੀ ਨਹੀਂ। ਪਰ ਸਿੱਧਕੀ ਸਿੱਖ ਇਹ ਮੰਨਦੇ ਨੇ ਕਿ ਕਲਗੀਆਂ ਵਾਲੇ ਪਾਤਸ਼ਾਹ ਨੇ ਛਿਆਨਵੇਂ ਕਰੋੜ ਖਾਲਸਾ ਸਾਜਿਆ ਹੋਇਆ ਜੋ ਗੁਪਤ ਰੂਪ ਵਿੱਚ ਵਿਚਰਦਾ ਹੈ। ਇਹਨਾਂ ਵਿੱਚ ਬਹੁਤ ਸਾਰੇ ਸ਼ਹੀਦ ਸਿੰਘ ਹੁੰਦੇ ਨੇ ਜਿਹੜੇ ਕਿ ਸਮੇਂ-ਸਮੇਂ ਤੇ ਆਪਣੇ ਗੁਰੂ ਪਿਆਰਿਆਂ ਦੀ ਮਦਦ ਕਰਦੇ ਨੇ। ਸੋ ਇਸ ਤਰ੍ਹਾਂ ਬਹੁਤ ਸਾਰੇ ਅਰਥ ਨੇ ਜੋ ਛਿਆਨਵੇਂ ਕਰੋੜ ਖਾਲਸੇ ਦੇ ਰੂਪ ਵਿੱਚ ਜਾਂ ਛਿਆਨਵੇਂ ਕਰੋੜ ਫੌਜ ਦੇ ਪਰਥਾਏ ਲਏ ਜਾਂਦੇ ਨੇ। ਇਸ ਬਾਬਤ ਕੋਈ ਹੋਰ ਜਾਣਕਾਰੀ ਕਿਸੇ ਕੋਲ ਹੋਵੇ ਤਾਂ ਉਹ ਜ਼ਰੂਰ ਕਮੈਂਟ ਵਿੱਚ ਲਿਖ ਸਕਦਾ ਹੈ, ਤਾਂ ਕਿ ਉਹ ਜਾਣਕਾਰੀ ਵੀ ਸੰਗਤ ਨੂੰ ਪਤਾ ਲੱਗ ਸਕੇ, ਸੰਗਤ ਜਾਣੂ ਹੋ ਸਕੇ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਵੀਡੀਓ ਲਾਈਕ ਵੀ ਜ਼ਰੂਰ ਕਰਿਓ। ਧੰਨਵਾਦ।
ਜੀ ਤੇ ਇਹ ਸੀ ਅੱਜ ਦੀ ਵੀਡੀਓ। ਜਿਵੇਂ ਕਿ ਤੁਸੀਂ ਵੇਖਿਆ ਕਿ ਛਿਆਨਵੇਂ ਕਰੋੜੀ ਖਾਲਸਾ ਜਿਹੜਾ, ਉਹਦੇ ਬਾਰੇ 'ਚ ਬਹੁਤ ਸਾਰੇ ਕਨਸੈਪਟ ਨੇ। ਬਹੁਤ ਸੇ ਸਿੱਖਾਂ ਦਾ ਮੰਨਣਾ ਹੈ ਕਿ guru govind singh ji ਨੇ ਛਿਆਨਵੇਂ ਕਰੋੜੀ ਖਾਲਸਾ ਗੁਪਤ ਰੂਪ ਦੇ ਵਿੱਚ ਰੱਖਿਆ ਹੋਇਆ ਹੈ, ਉਹਦੇ ਵਿੱਚ ਸ਼ਹੀਦ ਸਿੰਘ ਵੀ ਹੁੰਦੇ ਨੇ ਤੇ ਉਹ ਉਹ ਸਿੱਖ ਕੌਮ ਦੀ ਮਦਦ ਕਰਦੇ ਨੇ। ਬਹੁਤ ਸਾਰੇ ਲੋਕਾਂ ਦਾ ਮੰਨਣਾ ਹੈ ਕਿ ਛਿਆਨਵੇਂ ਕਰੋੜ ਸਿੱਖ ਹੋ ਜਾਣਗੇ ਪੂਰੀ ਦੁਨੀਆ ਦੇ ਵਿੱਚ ਤੇ ਛਿਆਨਵੇਂ ਕਰੋੜ ਖਾਲਸਾ ਜਦੋਂ ਆਏਗਾ ਤੇ ਦਿੱਲੀ ਦੇ ਤਖਤ ਤੇ ਗੁਰੂ ਦੀ ਫੌਜ ਬਹਿ ਜਾਏਗੀ ਤੇ ਦਿੱਲੀ ਦੇ ਉੱਤੇ, ਹਿੰਦੁਸਤਾਨ ਦੇ ਉੱਤੇ ਸਿੱਖਾਂ ਦੀ ਹਕੂਮਤ ਹੋਏਗੀ। ਬਹੁਤ ਸਾਰੇ ਹਿੰਦੂ ਜਿਹੜੇ ਨੇ ਉਹ ਇੰਡੀਆ ਦੇ ਵਿੱਚ ਮਾਰੇ ਜਾਣਗੇ। ਇਸੇ ਤਰ੍ਹਾਂ ਛਿਆਨਵੇਂ ਕਰੋੜ ਦੀ ਖਾਲਸਾ ਜਿਹੜਾ, ਉਹਦਾ ਕਨਸੈਪਟ ਹੈ ਕਿ ਇਨਸਾਨ ਦੇ ਜਿਸਮ ਤੇ ਛਿਆਨਵੇਂ ਕਰੋੜ ਰੋਮ ਹੁੰਦੇ ਨੇ ਤੇ ਉਹ ਗੁਰੂ ਨੂੰ ਯਾਦ ਕਰਦੇ ਨੇ ਤੇ ਛਿਆਨਵੇਂ ਕਰੋੜੀ ਖਾਲਸਾ ਨੂੰ ਵੀ ਮੰਨਿਆ ਜਾਂਦਾ ਹੈ। ਬਹੁਤ ਸੇ ਲੋਕਾਂ ਦਾ ਮੰਨਣਾ ਹੈ ਕਿ ਛਿਆਨਵੇਂ ਕਰੋੜੀ ਖਾਲਸਾ ਇੱਕ ਕਨਸੈਪਟ ਹੈ, ਛਿਆਨਵੇਂ ਕਰੋੜ ਤਾਦਾਦ ਨਹੀਂ ਹੋਏਗੀ ਸਿੱਖਾਂ ਦੀ, ਜਦਕਿ ਦੂਸਰੀ ਤਰਫ ਬਹੁਤ ਸੇ ਸਿੱਖ ਮੰਨਦੇ ਨੇ ਕਿ ਛਿਆਨਵੇਂ ਕਰੋੜ ਸਿੱਖ ਫਿਜ਼ੀਕਲ ਤੌਰ ਤੇ ਦੁਨੀਆ 'ਚ ਮੌਜੂਦ ਹੋਣਗੇ। ਇਹਦੇ ਨਾਲ ਬਹੁਤ ਸੇ ਸਿੱਖ ਮੰਨਦੇ ਨੇ ਕਿ ਗੁਪਤ ਰੂਪ ਦੇ ਵਿੱਚ ਛਿਆਨਵੇਂ ਕਰੋੜੀ ਖਾਲਸਾ ਜਿਹੜਾ ਪ੍ਰਗਟ ਹੋਏਗਾ, ਕਿਉਂਕਿ ਛਿਆਨਵੇਂ ਕਰੋੜੀ ਖਾਲਸਾ ਦੇ ਵਿੱਚ ਸ਼ਹੀਦ ਸਿੰਘ ਨੇ। ਅੱਜ ਤੱਕ ਜਿੰਨੇ ਵੀ ਸਿੰਘ ਦੁਨੀਆ ਤੋਂ ਜਾ ਚੁੱਕੇ ਨੇ, ਉਹ ਛਿਆਨਵੇਂ ਕਰੋੜੀ ਖਾਲਸਾ ਫੌਜ ਦੇ ਵਿੱਚ ਮੌਜੂਦ ਨੇ। ਤੇ ਛਿਆਨਵੇਂ ਕਰੋੜੀ ਖਾਲਸਾ ਫੌਜ ਦਾ ਨਾਂ ਸੁਣ ਕੇ ਹਿੰਦੁਸ ਹਿੰਦੁਸਤਾਨ ਦੇ ਵਿੱਚ ਹਿੰਦੂ ਧਰਮ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਅੱਗ ਲੱਗ ਜਾਂਦੀ ਹੈ। ਤੇ guru govind singh ji ਛਿਆਨਵੇਂ ਕਰੋੜੀ ਖਾਲਸਾ ਜਿਹੜਾ ਉਹਨੂੰ ਪ੍ਰਗਟ ਕਰਨਗੇ ਤੇ ਹਿੰਦੁਸਤਾਨ ਦੇ ਵਿੱਚ ਸਿੱਖਾਂ ਦੀ ਹਕੂਮਤ ਹੋਏਗੀ। ਬਾਕੀ ਦਾ ਜਿਹੜਾ ਖਜ਼ਾਨਾ ਹੈ ਗੁਰੂਦੁਆਰਾ ਮਾਲ ਟੇਕਰੀ ਸਾਹਿਬ ਪਿਆ ਹੈ, ਗੁਰੂ ਸਾਹਿਬ ਨੇ ਉਸ ਖਜ਼ਾਨੇ ਚੋਂ ਮੋਹਰਾਂ ਵੰਡੀਆਂ ਸਨ, ਬਾਕੀ ਖਜ਼ਾਨਾ ਗੁਰੂਦੁਆਰਾ ਮਾਲ ਟੇਕਰੀ ਸਾਹਿਬ ਮੌਜੂਦ ਹੈ। ਜਦੋਂ ਛਿਆਨਵੇਂ ਕਰੋੜੀ ਖਾਲਸਾ ਪ੍ਰਗਟ ਹੋਏਗਾ, ਉਸ ਖਜ਼ਾਨੇ ਚੋਂ ਛਿਆਨਵੇਂ ਕਰੋੜ ਖਾਲਸਾ ਵਾਸਤੇ ਦੋ ਤਿੰਨ ਦਿਨ ਤੱਕ ਲੰਗਰ ਜਿਹੜਾ ਉਹ ਵਰਤਿਆ ਜਾਏਗਾ। ਤੁਸੀਂ ਕੀ ਸੋਚਦੇ ਹੋ, ਛਿਆਨਵੇਂ ਕਰੋੜੀ ਖਾਲਸਾ ਦਾ ਕੀ ਮਤਲਬ ਹੈ? ਇਹ ਕਦੋਂ ਪ੍ਰਗਟ ਹੋਏਗਾ? ਕੀ ਇਹ ਇੱਕ ਕਨਸੈਪਟ ਹੈ ਜਾਂ ਫਿਜ਼ੀਕਲ ਤੌਰ ਤੇ ਛਿਆਨਵੇਂ ਕਰੋੜ ਖਾਲਸਾ ਜਿਹੜਾ ਉਹ ਦੁਨੀਆ ਤੇ ਪ੍ਰਗਟ ਹੋਏਗਾ? ਆਪਣੀ ਰਾਏ ਤੋਂ ਕਮੈਂਟ 'ਚ ਆਗਾਹ ਕਰੋ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ। ਮਿਲਨੇ ਆ ਨੈਕਸਟ ਵੀਡੀਓ 'ਚ। ਗੁੱਡ ਬਾਏ, ਅੱਲਾ ਹਾਫਿਜ਼।